1000 ਰੁਪਏ ਦੀ ਤੁਸੀਂ Shopping ਕਰਕੇ ਆਹ ਚੀਜ਼ਾਂ ਜਿੱਤਣ ਦਾ ਮੌਕਾ ਪਾ ਸਕਦੇ ਹੋ, ਇਲੈਕਟ੍ਰਿਕ ਸਕੂਟਰੀਆਂ ਤੇ ਐਂਡਰੋਇਡ ਮੋਬਾਈਲ।
ਜਿਨ੍ਹਾਂ ਨੇ ਆਪਣੇ ਤੋਂ ਸਮਾਨ ਖਰੀਦਿਆ, ਕੂਪਨ ਫ੍ਰੀ ਦੇਵਾਂਗੇ।
ਠੀਕ ਆ ਜੀ।
ਜੇ ਮੰਨ ਲਓ 2000 ਦਾ ਖਰੀਦਦਾ ਤਾਂ ਦੋ ਕੂਪਨ ਫ੍ਰੀ, 3000 ਦਾ ਸਮਾਨ ਖਰੀਦਦਾ 3000।
ਤਿੰਨ।
ਕੂਪਨ ਇਕੱਠੇ ਕਰਕੇ ਤੇ ਉਹਨਾਂ ਦਾ ਆਪਾਂ ਡਰਾ ਕੱਢਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਆਪਾਂ ਪਹੁੰਚੇ ਹਾਂ ਜੀ ਤਲਵੰਡੀ ਸਾਬੋ ਤੇ ਬਾਈ ਆਪਣੇ ਨਾਲ ਆ ਤੇ ਇਹ ਕੀ ਸਕੀਮ ਆ ਸਾਰੀ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਜੀ?
ਬਹੁਤ ਵਧੀਆ।
ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਆਪਣੀ ਲੋਕੇਸ਼ਨ ਦੱਸ ਦਿਓ ਜੀ।
ਆਪਣਾ ਹੈ ਜੀ ਰਾਮਾ ਰੋਡ ਤੇ, BDO block ਦੇ ਕੋਲੇ, ਰਾਧਿਕਾ ਟ੍ਰੇਡਿੰਗ ਕੰਪਨੀ।
ਠੀਕ ਹੈ ਜੀ।
ਆਪਣਾ ਇੱਥੇ ਇਲੈਕਟ੍ਰੋਨਿਕ ਫਰਨੀਚਰ ਦਾ ਸ਼ੋਰੂਮ ਹੈ।
ਹਾਂਜੀ ਹਾਂਜੀ। ਤੇ ਕੀ ਸਕੀਮ ਕੀ ਹੈ ਜੀ, ਸਾਰੀ ਦੱਸ
ਸਕੀਮ ਤੇ ਬਾਬੇ ਵੀ ਆਪਣੇ ਤੋਂ ਜੋ ਵੀ ਆਪਣੇ ਸ਼ੋਰੂਮ ਤੇ ਮਾੜੀ ਨਿਗਾਹ ਮਰਾ ਲਓ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਤੁਹਾਨੂੰ ਨਾਲ ਸਕੀਮ ਸਮਝਾ ਦਾਂਗੇ।
ਠੀਕ ਹੈ ਬਾਈ ਜੀ।
ਵੀ ਆਪਣੀ ਕੀ ਹੈ ਇਹ, ਆਪਣੇ ਸ਼ੋਰੂਮ ਤੇ ਸਾਰਾ ਸਮਾਨ ਮਿਲਦਾ ਹੈ।
ਠੀਕ ਹੈ ਜੀ।
ਜਿਵੇਂ ਕੋਈ ਵਿਆਹ ਸ਼ਾਦੀ ਧਰਿਆ ਹੈ, ਉਹ ਬੈੱਡ, ਸੋਫਾ, ਅਲਮਾਰੀ, AC, cooler, fridge, washing machine, ਪੱਖੇ।
AC, cooler, ਛੋਟੇ ਤੋਂ ਛੋਟੇ ਤੋਂ ਲੈ ਕੇ ਵੱਡੀ ਤੋਂ ਵੱਡੀ ਚੀਜ਼ ਮਿਲਦੀ ਹੈ, ਹਰੇਕ ਆਈਟਮ।
ਗੀਜ਼ਰ ਵਗੈਰਾ। ਇੱਕ ਹੋਰ ਵੀ ਫੈਸਿਲਿਟੀ ਦਿੱਤੀ ਵੀ ਆਪਾਂ ਬਿਨਾਂ ਪੈਸੇ ਭਰੇ ਵੀ ਆਪਣਾ ਚੀਜ਼ ਫਾਈਨਾਂਸ ਤੇ ਮਿਲ ਜਾਂਦੀ ਹੈ। ਵੱਡਾ ਗੱਲ ਇਹ ਹੈ।
ਠੀਕ ਹੈ ਜੀ।
ਵੀ ਤੁਸੀਂ ਥੋੜੇ ਬਹੁਤ ਪੈਸੇ ਭਰੋ, ਨਾ ਭਰੋ ਤਾਂ ਤੁਹਾਨੂੰ ਸਮਾਨ ਨੇ ਮਿਲ ਜਾਣਾ।
ਠੀਕ ਹੈ ਬਾਈ ਜੀ।
ਇਹ ਨਹੀਂ ਆਪਾਂ ਸਮਾਨ ਤੋਂ ਵਾਂਝੇ ਰਹਿ ਜਾਂਗੇ।
ਠੀਕ ਹੈ ਜੀ।
ਵੱਡੀ ਗੱਲ ਇਹ ਹੈ। ਦੂਜੀ ਗੱਲ ਇਹ ਹੈ ਵੀ ਜਿਹੜੀ ਅਸੀਂ ਕੋਈ ਪ੍ਰੋਡਕਟ ਦਿੰਨੇ ਆ, ਸਾਡੀ ਉਹਦੀ ਹਰੇਕ ਦੀ ਗਾਰੰਟੀ ਹੋਊ।
ਠੀਕ ਹੈ ਬਾਈ ਜੀ।
ਚਾਹੇ ਕੋਈ ਅਲਮਾਰੀ ਲਓ ਸਾਡੇ ਤੋਂ, ਲੱਕੜ ਦੀਆਂ ਅਲਮਾਰੀਆਂ ਆ ਗਈਆਂ, ਸੋਫੇ ਹੋ ਗਏ, ਬੈੱਡ ਹੋ ਗਏ, ਵਾਸ਼ਿੰਗ ਮਸ਼ੀਨਾਂ ਹੋ ਗਈਆਂ। ਤੁਹਾਨੂੰ ਨਿਗਾਹ ਵੱਜਦੀ ਬੱਚੇ ਦੀਆਂ ਕੁਰਸੀਆਂ, ਦੂਜੀਆਂ ਕੁਰਸੀਆਂ।
ਠੀਕ ਹੈ ਜੀ।
ਤੁਹਾਨੂੰ ਸਾਰਾ ਕੁਝ ਮਿਲੂਗਾ।
ਠੀਕ ਹੈ ਜੀ।
ਇਹ ਨਹੀਂਗਾ ਵੀ ਆਪਾਂ ਨੂੰ ਕੋਈ ਚੀਜ਼ ਮਿਲਣ ਕੰਨੀ ਕਮੀ ਰਹੂਗੀ ਤੇ ਅਗਲੇ ਵਿਆਹ ਹਾਂ, ਸਿਲਾਈ ਮਸ਼ੀਨ ਤੱਕ ਵੀ ਮਿਲੂ ਆਪਾਂ ਨੂੰ।
ਠੀਕ ਹੈ, A to Z ਚੀਜ਼ ਹੈ ਜੀ। ਠੀਕ ਹੈ ਬਾਈ ਜੀ। ਤੇ ਹੁਣ ਆਪਾਂ ਸਕੀਮ ਬਾਰੇ ਦੱਸਦੇ ਹਾਂ, ਕੀ ਸਕੀਮ ਆ ਜੀ?
ਇਹ ਸਕੀਮ ਬਾਈ ਜੀ ਆਪਾਂ ਰੱਖੀ ਹੈਗੀ, ਜਿਹੜਾ ਆਪਣੇ ਤੋਂ ਸਮਾਨ ਖਰੀਦੂਗਾ, ਮੰਨ ਲਓ ਕੋਈ ਆਪਣੇ ਤੋਂ 1000 ਰੁਪਏ ਦਾ ਸਮਾਨ ਖਰੀਦਦਾ ਹੈ, ਤਾਂ ਸਾਹਮਣੇ ਨਿਗਾਹ ਮਾਰੋ, ਤਾਂ ਉਹਨੂੰ ਅਸੀਂ ਇੱਕ ਕੂਪਨ ਫ੍ਰੀ ਦੇਵਾਂਗੇ।
ਕੁਛ ਮਰਜ਼ੀ ਲੈ ਲੈ। ਠੀਕ ਆ ਜੀ।
ਜੇ ਮੰਨ ਲਓ 2000 ਦਾ ਖਰੀਦਦਾ ਤਾਂ ਦੋ ਕੂਪਨ ਫ੍ਰੀ, 3000 ਦਾ ਸਮਾਨ ਖਰੀਦਦਾ 3000, ਤਿੰਨ ਕੂਪਨ।
ਤਿੰਨ ਕੂਪਨ।
ਇਹ 19 ਅਗਸਤ ਤੱਕ ਆਪਾਂ ਚਲਾਵਾਂਗੇ। 19 ਅਗਸਤ ਨੂੰ ਆਪਾਂ ਜਿਨ੍ਹਾਂ ਨੇ ਆਪਣੇ ਤੋਂ ਸਮਾਨ ਖਰੀਦਿਆ, ਉਹ ਕੂਪਨ ਇਕੱਠੇ ਕਰਕੇ ਤੇ ਉਹਨਾਂ ਦਾ ਆਪਾਂ ਡਰਾ ਕੱਢਾਂਗੇ।
ਕੂਪਨ ਦੇ ਵਿੱਚ ਕੀ ਡਰਾ ਹੋਊਗਾ ਜੀ?
ਕੂਪਨ ਦੇ ਵਿੱਚ ਸੱਤ ਸਕੂਟਰੀਆਂ ਰੱਖੀਆਂ ਬਾਈ ਜੀ।
ਇਲੈਕਟ੍ਰਿਕ ਸਕੂਟਰੀਆਂ।
ਇਲੈਕਟ੍ਰਿਕ ਤੇ 14 ਆਪਾਂ ਐਂਡਰਾਇਡ ਫੋਨ ਰੱਖੇ ਆ।
ਠੀਕ ਆ ਜੀ।
21 ਇਨਾਮ ਆਪਾਂ ਟੋਟਲ ਕੱਢਾਂਗੇ। ਤੇ ਕੂਪਨ ਦੀ ਕੀਮਤ ਆਪਾਂ 100 ਰੁਪਏ ਰੱਖੀ ਹੈ।
ਠੀਕ ਆ ਜੀ।
ਇਹ ਕੀਮਤ ਵੀ ਆਪਾਂ ਅਗਲੇ ਤੋਂ ਲੈਂਦੇ ਨਹੀਂ ਇੱਕ ਤਰ੍ਹਾਂ ਦੀ।
ਹਾਂਜੀ ਹਾਂਜੀ।
ਕੀਮਤ ਆਪਣੇ ਲਈ ਟਿਕਟਾਂ ਖਰੀਦ ਲਈਆਂ, ਪਰ ਅਗਲੇ 1 ਮਹੀਨੇ ਬਾਅਦ, ਯਾਨੀ ਕਿ 19 ਅਗਸਤ, 19 ਸਤੰਬਰ ਤੱਕ ਕੋਈ ਆਪਣੇ ਤੋਂ ਦੁਕਾਨ ਤੋਂ ਕੋਈ ਵੀ ਸਮਾਨ ਲੈਣ ਆਉਂਦਾ ਹੈ, ਆਪਾਂ ਨੂੰ ਕੂਪਨ ਦੇਵੇ ਤਾਂ ਆਪਣਾ 100 ਰੁਪਏ ਲੈਸ ਕਰਾ ਕੇ
ਠੀਕ ਆ ਜੀ, ਉਹਦੇ ਵਿੱਚੋਂ ਕੱਟਿਆ ਜਾਊ ਸਮਾਨ 100।
ਕੱਟਿਆ ਜਾਊਗਾ। ਜੋ ਵੀ ਆਪਣੇ ਤੋਂ ਸਮਾਨ ਖਰੀਦੂਗਾ ਇੱਕ ਮਹੀਨੇ ਦੇ ਅੰਦਰ ਅੰਦਰ।
ਠੀਕ ਆ ਬਾਈ ਜੀ।
ਇਹ ਨਹੀਂ ਵੀ ਅੱਜ ਆਪਾਂ ਕੂਪਨ ਲੈ ਲਿਆ, ਡਰਾ ਕੱਢ ਲਿਆ ਤੇ ਆਪਾਂ ਨਹੀਂ। ਫਿਰ ਤੀਸਰੀ ਗੱਲ ਹੋਰ ਵੀ ਹੈ, ਜੇਕਰ ਆਪਣੇ ਚ ਰਾਸ਼ੀ ਕੁਝ ਬਚਦੀ ਹੈ ਤਾਂ ਆਪਣੇ ਇੱਕ ਇੱਥੇ ਮੰਦਿਰ ਬਣਿਆ ਹੈਗਾ ਮਹਾਦੇਵ ਧਾਮ ਦੇ ਨਾਂ ਤੇ। ਤੁਸੀਂ ਨਿਗਾਹ ਮਰਾਓ, ਖਾਟੂ ਸ਼ਾਮ ਤੇ ਸਾਲਾਸਰ ਬਾਲਾ ਜੀ ਦੀ ਮੂਰਤੀ ਲੱਗੀ ਹੈ।
ਠੀਕ ਆ ਬਾਈ।
ਉਹ ਬਚੀ ਰਾਸ਼ੀ ਵਿੱਚੋਂ ਹਿੱਸਾ ਅਸੀਂ ਉਸ ਮੰਦਿਰ ਤੇ ਵੀ ਲਾਵਾਂਗੇ।
ਠੀਕ ਆ ਜੀ।
ਇਹ ਦਾਨ ਦੀ ਪ੍ਰਵਿਰਤੀ ਵੀ ਆਪਾਂ ਨਾਲ ਰੱਖੀ ਹੈ ਵੀ ਜੇ ਤੁਹਾਡਾ ਇੱਕ ਤਰ੍ਹਾਂ ਦਾਨ ਵੀ ਹੋ ਗਿਆ ਤੇ ਤੁਹਾਡਾ ਨਾਲ ਦੀ ਨਾਲ ਪੁੰਨ ਨਾਲੇ ਫਲੀਆਂ।
ਠੀਕ ਹੈ ਜੀ। 1 ਤੋਂ ਲੈ ਕੇ 7 ਇਨਾਮ ਚ ਤਾਂ ਇਲੈਕਟ੍ਰਿਕ ਸਕੂਟਰੀ 8 ਤੋਂ ਲੈ ਕੇ 21 ਤੱਕ ਐਂਡਰੋਇਡ ਫੋਨ ਆ।
ਇਲੈਕਟ੍ਰਿਕ ਸਕੂਟਰੀ ਹੈ ਜੀ।
ਤੇ ਬਾਕੀ ਹੋਰ ਵੀ ਹੋਣਗੇ ਇਨਾਮ ਜੀ?
ਨਹੀਂ, ਆਪਣੇ 21 ਇਨਾਮ ਹੀ ਰੱਖਿਆ ਆਪਾਂ।
ਠੀਕ ਹੈ ਜੀ।
ਫਿਰ ਆਪਾਂ ਅਗਲੇ ਨੂੰ ਕੂਪਨ ਵੀ ਵਾਪਸ ਕਰਤੇ ਬਾਈ, ਆਪਾਂ ਤਾਂ ਸਮਾਨ ਵੇਚਿਆ।
ਠੀਕ ਹੈ ਜੀ।
ਨਾਲ ਤਾਂ ਆਪਾਂ ਅਗਲੇ ਨੂੰ ਬਾਅਦ ਵਿੱਚ ਇੱਕ ਮਹੀਨੇ ਦੇ ਵਿੱਚ ਜਿਹੜੇ ਕੂਪਨ ਦਿੱਤੇ ਹੈ, ਜੇ ਅਗਲਾ ਆਪਣੇ ਤੋਂ ਸਮਾਨ ਲੈਣ ਆਉਂਦਾ ਹੈ ਤਾਂ ਆਪਾਂ ਉਹ ਕੂਪਨ ਲੈਸ ਕਰਾਂਗੇ।
ਠੀਕ ਹੈ ਜੀ।
ਇਹ ਆਪਾਂ ਸਕੀਮ ਨਾਲ ਰੱਖੀ ਹੈ ਵੀ ਆਪਾਂ ਕੋਈ ਵੀ ਸਮਾਨ ਲੈ ਲਓ ਤੇ ਕੂਪਨ ਵਾਪਸ ਦੇ ਦਿਓ, ਆਪਦੇ ਪੈਸੇ ਵਾਪਸ ਲਓ, ਘਟਾ ਲਓ।
1000 ਰੁਪਏ ਦੀ Shopping ਕਰਕੇ ਇੱਕ ਕੂਪਨ।
ਇੱਕ ਕੂਪਨ ਫ੍ਰੀ ਹੈ।
2000 ਦੀ ਕਰਕੇ ਦੋ।
ਉਹ 19 ਅਗਸਤ ਤੱਕ ਹੈਗਾ।
ਠੀਕ ਹੈ ਜੀ।
ਤੇ ਜਿਹੜੇ ਆਪਾਂ ਅਗਲਾ ਇੱਕ ਮਹੀਨਾ ਗ੍ਰੇਸ ਦਿੱਤੀ ਹੈ, ਉਹ 'ਚ ਆਪਾਂ ਕੂਪਨ ਵਾਪਸ ਲਵਾਂਗੇ ਤਾਂ ਅਗਲਾ ਆਪਣੇ 100 ਰੁਪਿਆ ਘਟਾ ਕੇ ਸਮਾਨ ਲੈ ਸਕਦਾ।
ਠੀਕ ਹੈ ਜੀ।
ਕੋਈ ਵੀ ਆਪਣੇ ਸ਼ੋਰੂਮ ਤੋਂ ਕੋਈ ਵੀ ਸਮਾਨ ਲਵੇ, ਫਰਿੱਜ, ਵਾਸ਼ਿੰਗ ਮਸ਼ੀਨ, ਕੂਲਰ, ਤਾਂ ਉਹਦੀ ਕੀਮਤ 1000 ਰੁਪਏ ਤੋਂ ਵੱਧ ਹੋਣੀ ਚਾਹੀਦੀ ਹੈ।
ਠੀਕ ਹੈ ਜੀ।
ਕੰਡੀਸ਼ਨ ਇਹ ਵੀ ਹੋਊ।
ਤੇ ਡਰਾ ਲਾਈਵ ਕੱਢੋਗੇ ਜੀ?
ਹਾਂ, ਡਰਾ ਲਾਈਵ ਕੱਢਾਂਗੇ ਬਾਈ ਜੀ।
ਠੀਕ ਹੈ ਬਾਈ ਜੀ।
ਆਪਾਂ ਫੇਸਬੁੱਕ ਤੇ, WhatsApp ਤੇ, ਤੇ ਜੇ ਕਿਸੇ ਨੇ ਟਿਕਟ ਲੈਣੀ ਵੀ ਹੈ, ਮੰਨ ਲਓ ਡਰਾ ਕੂਪਨ ਲੈਣਾ ਹੈਗਾ, ਤੇ ਬਾਅਦ ਚ ਆਪਦੀ ਫਾਇਦਾ ਲੈਣਾ, ਬਾਅਦ ਚ ਮੰਨ ਲਓ ਅੱਜ ਨਹੀਂ ਅਗਲੇ ਸਮਾਨ ਲੈਣਾ, ਮਹੀਨੇ ਬਾਅਦ ਲੈਣਾ ਜਾਂ ਫਿਰ 19 ਸਤੰਬਰ ਤੱਕ ਲੈਣਾ ਹੈ, ਤਾਂ ਉਹ ਕੂਪਨ ਦਾ ਆਪਾਂ ਸਕੈਨਰ ਦਿੱਤਾ ਹੋਇਆ ਹੈ।
ਠੀਕ ਹੈ ਜੀ।
ਅਗਲਾ ਸਕੈਨ ਕਰਕੇ ਪਾ ਸਕਦਾ ਹੈਗਾ ਤੇ ਆਪਣਾ ਡਰਾ ਕਢਾ ਸਕਦਾ।
ਤੇ ਨੰਬਰ ਦੱਸ ਦਿਓ ਜੀ।
ਡਰਾ ਤੇ ਪਰ ਨੰਬਰ ਉਹਦਾ ਸਕਰੀਨ ਤੇ ਦਿੱਤੇ ਹੋਏ ਜੀ, 62392 5691, 8507102000 ਤੇ 94652 62210।
ਹਾਂਜੀ। ਠੀਕ ਆ ਬਾਈ ਜੀ।
ਲਾਓ ਮੇਰਾ ਵੀਰ ਵੱਧ ਤੋਂ ਵੱਧ ਤੇ ਆਪਦਾ ਫਾਇਦਾ ਚੱਕੋ ਇਸ ਚੀਜ਼ ਦਾ।
ਠੀਕ ਆ ਜੀ। 1000 ਰੁਪਏ ਦੀ ਤੁਸੀਂ Shopping ਕਰਕੇ ਆਹ ਚੀਜ਼ਾਂ ਜਿੱਤਣ ਦਾ ਮੌਕਾ ਪਾ ਸਕਦੇ ਹੋ, ਇਲੈਕਟ੍ਰਿਕ ਸਕੂਟਰੀਆਂ ਤੇ ਐਂਡਰੋਇਡ ਮੋਬਾਈਲ ਫੋਨ।
ਐਂਡਰੋਇਡ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਧੰਨਵਾਦ।